ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਾਫੀ ਸਮੇਂ ਬਾਅਦ ਦਾਸ ਹਾਜ਼ਰ ਹੋਇਆ ਹੈ, ਇਸ ਲਈ ਸੰਗਤਾਂ ਕੋਲੋਂ ਮਾਫੀ ਚਾਹੁੰਦਾ ਹਾਂ। ਗੁਰੂ ਸਾਹਿਬ ਕਿਰਪਾ ਕਰਨ। ਆਓ ਪਿਆਰਿਓ, ਅੱਜ ਸ਼ੁਰੂ ਕਰੀਏ ਖਾੜਕੂ ਸੰਘਰਸ਼ ਦੀ ਸਾਖੀ ਦਾ ਪੰਜਵਾਂ ਪਾਠ, ਜੋ ਕਿ ਸੰਘਰਸ਼ ਦਾ ਸਭ ਤੋਂ ਭਾਵੁਕ ਪਾਠ ਹੈ, ਜੰਗ ਦੀ ਲਪੇਟ ਵਿੱਚ ਆਮ ਲੋਕ। ਆਓ ਸੁਣੀਏ ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ ਖਾੜਕੂ ਸੰਘਰਸ਼ ਦੀ ਸਾਖੀ ਪਾਠ ਪੰਜਵੇਂ ਦੀ ਪਹਿਲੀ ਸਾਖੀ, ਗੋਲੀਬਾਰੀ ਦੀ ਮਾਰ ਵਿੱਚ। ਗੁਰੀਲਾ ਜੰਗ ਦੌਰਾਨ ਆਮ ਲੋਕ, ਜਿਹੜਿਆਂ ਦਾ ਲੜ ਰਹੀਆਂ ਧਿਰਾਂ ਵਿੱਚੋਂ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਸੀ ਹੁੰਦਾ, ਉਹ ਵੀ ਇਸ ਦੀ ਭੇਟ ਚੜ੍ਹ ਜਾਂਦੇ ਸਨ। ਸਾਡੇ ਨਾਲ ਵੀ ਇੱਥੇ ਇਵੇਂ ਹੀ ਹੋਇਆ। ਕਈ ਲੋਕ ਆਹਮਣੇ ਸਾਹਮਣੇ ਗੋਲੀਬਾਰੀ ਵਿੱਚ ਅਚਾਨਕ ਹੀ ਆ ਗਏ ਤੇ ਮਾਰੇ ਗਏ। ਕਈ ਬੰਬ ਧਮਾਕਿਆਂ ਦੇ ਸ਼ਿਕਾਰ ਹੋ ਗਏ। ਕਈ ਪਰਿਵਾਰ ਅਚਾਨਕ ਹੋਏ ਮੁਕਾਬਲਿਆਂ ਵਿੱਚ ਨੁਕਸਾਨੇ ਗਏ। ਕਈ ਲੋਕ ਖਾੜਕੂਆਂ ਦੇ ਆਪਸੀ ਟਕਰਾਅ ਕਾਰਨ ਹੀ ਮਾਰੇ ਗਏ। ਬਹੁਤੇ ਲੋਕ ਸਰਕਾਰੀ ਦਲਾਂ ਦੀ ਹਨੇਰਗਰਦੀ ਦਾ ਸ਼ਿਕਾਰ ਵੀ ਹੋਏ। ਇਹਨਾਂ ਨੂੰ ਨਾ ਤਾਂ ਸਰਕਾਰ ਨੇ ਅਹਿਮੀਅਤ ਦਿੱਤੀ ਹੈ ਤੇ ਨਾ ਹੀ ਖਾੜਕੂ ਧਿਰਾਂ ਨੇ ਅਪਣਾਇਆ ਹੈ। ਇਹ ਲੋਕ ਅਣਚਾਹੇ ਹੀ ਹਾਲਾਤ ਦੀ ਘੁੰਮਰ ਘੇਰੀ ਵਿੱਚ ਫਸ ਕੇ ਜੰਗ ਦਾ ਸਾਮਾਨ ਹੋ ਨਿਬੜੇ। ਇਹਨਾਂ ਦਾ ਜ਼ਿਕਰ ਕਰਨਾ ਅਤੇ ਇਹਨਾਂ ਨੂੰ ਸ਼ਰਧਾਂਜਲੀ ਦੇਣੀ ਵੀ ਬਣਦੀ ਹੈ, ਕਿਉਂਕਿ ਇਹ ਲੋਕ ਪੰਥ ਲਈ ਲੜੇ ਗਏ ਜੰਗ ਦੀ ਭੇਟ ਚੜ੍ਹ ਗਏ ਸਨ। ਜੇ ਮੈਂ ਆਪਣੀ ਗੱਲ ਕਰਾਂ ਕਿ ਜਿੰਨੇ ਕੰਮਾਂ ਵਿੱਚ ਮੈਂ ਹਿੱਸਾ ਲਿਆ ਹੈ, ਉਹਨਾਂ ਵਿੱਚ 4 ਜਾਂ 5 ਬੰਦੇ ਬਿਲਕੁਲ ਬੇਕਸੂਰ ਹੀ ਉਹਨਾਂ ਥਾਵਾਂ ਉੱਤੇ ਮੌਜੂਦ ਹੋਣ ਕਰਕੇ ਹੀ ਗੋਲੀਬਾਰੀ ਦੀ ਭੇਟ ਚੜ੍ਹ ਗਏ। ਜਿਵੇਂ ਦਿੱਲੀ ਵਿੱਚ ਅਰਜਨ ਦਾਸ ਵਾਲੇ ਮਾਮਲੇ ਵਿੱਚ ਇੱਕ ਬੰਦਾ ਸਿਰਫ ਇਸ ਕਰਕੇ ਮਾਰਿਆ ਗਿਆ ਕਿ ਉਹ ਅਰਜਨ ਦਾਸ ਅਤੇ ਸਾਡੇ ਵਿਚਕਾਰ ਘਬਰਾ ਕੇ ਭੱਜ ਉੱਠਿਆ ਅਤੇ ਉਹਦੇ ਗੋਲੀ ਲੱਗ ਗਈ। ਉਹ ਬਿਲਕੁਲ ਬੇਕਸੂਰ ਸੀ, ਪਰ ਹੋਣੀ ਨੇ ਇਸ ਤਰ੍ਹਾਂ ਹੀ ਲਿਖਿਆ ਸੀ। ਕਸੂਰਵਾਰ ਨੂੰ ਤਾਂ ਅਸੀਂ ਸਜ਼ਾ ਦੇ ਦਿੱਤੀ ਤੇ ਉਸ ਨੂੰ ਬਚਾਉਣ ਵਾਲੇ ਸਰਕਾਰੀ ਰਾਖੇ ਨੂੰ ਵੀ। ਇਹ ਕੰਮ ਜਾਇਜ਼ ਸੀ ਕਿਉਂਕਿ ਉਹ ਦੋਵੇਂ ਹੀ ਹਥਿਆਰਬੰਦ ਸਨ ਅਤੇ ਦੋਵਾਂ ਨੇ ਹਥਿਆਰ ਚਲਾਉਣ ਦੀ ਕੋਸ਼ਿਸ਼ ਵੀ ਕੀਤੀ। ਅਸੀਂ ਪਹਿਲ ਕੀਤੀ ਤਾਂ ਉਹ ਮਾਰੇ ਗਏ। ਜੇ ਉਹ ਪਹਿਲ ਕਰ ਜਾਂਦੇ ਤਾਂ ਹਾਲਾਤ ਬਿਲਕੁਲ ਉਲਟ ਵੀ ਹੋ ਸਕਦੇ ਸਨ। ਉਹ ਕੋਈ ਆਮ ਬੰਦਾ ਸੀ ਜੋ ਆਪਣਾ ਕੰਮ ਕਰਾਉਣ ਲਈ ਆਇਆ ਸੀ ਤੇ ਗੋਲੀਬਾਰੀ ਦੌਰਾਨ ਆਪਣੇ ਆਪ ਨੂੰ ਸੰਭਾਲ ਨਾ ਸਕਿਆ। ਉੱਥੇ ਹੋਰ ਵੀ ਬਹੁਤ ਬੰਦੇ ਅਤੇ ਬੀਬੀਆਂ ਸਨ। ਅਸੀਂ ਉਹਨਾਂ ਨੂੰ ਬਚਾਇਆ ਤੇ ਸਿਰਫ ਆਪਣੇ ਦੋਸ਼ੀ ਤੇ ਹੀ ਨਿਸ਼ਾਨਾ ਲਾਇਆ ਸੀ। ਸਵਾਲ ਉੱਠ ਸਕਦਾ ਹੈ ਕਿ ਅਸੀਂ ਲੋਕਾਂ ਦੇ ਆਉਣ ਜਾਣ ਵਾਲੀ ਥਾਂ ਚੁਣ ਕੇ ਗਲਤੀ ਕੀਤੀ ਸੀ, ਪਰ ਉਹ ਬੰਦਾ ਇਸ ਥਾਂ ਉੱਤੇ ਹੀ ਘੇਰਿਆ ਜਾ ਸਕਦਾ ਸੀ ਕਿਉਂਕਿ ਹੋਰ ਥਾਵਾਂ ਉੱਤੇ ਉਹ ਵਧੇਰੀ ਰਾਖੀ ਹੇਠ ਹੁੰਦਾ ਸੀ। ਅਸੀਂ ਗਲਤੀ ਨਾਲ ਵੀ ਲੋਕਾਂ ਵੱਲ ਗੋਲੀ ਨਹੀਂ ਚਲਾਈ, ਪਰ ਇਹ ਬੰਦਾ ਫਿਰ ਵੀ ਵਿਚਕਾਰ ਆ ਗਿਆ। ਜੰਗ ਦੇ ਸਮੇਂ ਅਤੇ ਆਮ ਸਮੇਂ ਵਿੱਚ ਬਹੁਤ ਫਰਕ ਹੁੰਦਾ ਹੈ। ਜੇ ਕੋਈ ਪੰਥ ਦੋਖੀ ਐਲਾਨੇ ਗਏ ਬੰਦੇ ਨਾਲ ਜ਼ਿਆਦਾ ਨੇੜਤਾ ਰੱਖੇਗਾ ਤਾਂ ਉਹਦਾ ਨੁਕਸਾਨ ਹੋ ਸਕਦਾ ਹੈ। ਅਸੀਂ ਪੰਥ ਦੀ ਰਵਾਇਤ ਅਨੁਸਾਰ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸਲ ਇਨਸਾਫ ਉਹ ਤਾਂ ਸਿਰਫ ਪਰਮਾਤਮਾ ਦੇ ਘਰ ਹੀ ਹੈ। ਸਾਡੀਆਂ ਕਾਰਵਾਈਆਂ ਦੌਰਾਨ ਜੇ ਕਿਸੇ ਦੀ ਮੌਤ ਹੋ ਗਈ ਹੋਵੇ, ਕੋਈ ਜ਼ਖਮੀ ਹੋ ਗਿਆ ਹੋਵੇ ਜਾਂ ਕਿਸੇ ਦਾ ਆਰਥਿਕ ਨੁਕਸਾਨ ਹੋ ਗਿਆ ਹੋਵੇ, ਅਸੀਂ ਕਬੂਲਦੇ ਹਾਂ ਅਤੇ ਉਹਨਾਂ ਪ੍ਰਤੀ ਅਸੀਂ ਜ਼ਿੰਮੇਵਾਰ ਵੀ ਹਾਂ। ਪਰ ਇਹ ਸਭ ਕੁਝ ਜੰਗ ਦੇ ਉਹਨਾਂ ਹਾਲਾਤਾਂ ਕਾਰਨ ਹੋਇਆ ਜਿਸ ਵਿੱਚ ਸਾਰਾ ਕੁਝ ਹੀ ਸਾਡੇ ਅਨੁਸਾਰ ਨਹੀਂ ਸੀ ਹੁੰਦਾ। ਕੁਝ ਇਸੇ ਤਰ੍ਹਾਂ ਦਾ ਇੱਕ ਹੋਰ ਰਾਹ ਵੀ ਸੀ ਕਿ ਆਮ ਲੋਕ ਸਰਕਾਰੀ ਦਸਤਿਆਂ ਤੇ ਖਾੜਕੂਆਂ ਹੱਥੋਂ ਅਚਨਚੇਤ ਹੀ ਮਰ ਜਾਂਦੇ ਸਨ। ਕਈ ਵਾਰ ਅਸਲ ਮੁਕਾਬਲਿਆਂ ਵਿੱਚ ਦੋਵੇਂ ਪਾਸਿਓਂ ਦੀ ਗੋਲੀਬਾਰੀ ਦੇ ਘੇਰੇ ਵਿੱਚ ਆ ਕੇ ਆਮ ਲੋਕ ਜਿਹੜੇ ਹਨ ਉਹ ਮਰ ਜਾਂਦੇ ਸਨ। ਕਈ ਵਾਰ ਘਰ ਤੇ ਬਹਿਕਾਂ ਵੀ ਮੁਕਾਬਲੇ ਦਾ ਪਿੜ ਬਣ ਜਾਂਦੀਆਂ ਸਨ ਤੇ ਉੱਥੇ ਰਹਿਣ ਵਾਲਿਆਂ ਦਾ ਨੁਕਸਾਨ ਹੋ ਜਾਂਦਾ ਸੀ। ਇਹੋ ਜਿਹੇ ਵਾਕਿਆਂ ਦੀ ਸੂਚੀ ਬਹੁਤ ਲੰਮੀ ਹੋਵੇਗੀ।
ਕਈ ਵਾਰ ਅਸਲ ਮੁਕਾਬਲਿਆਂ ਵਿੱਚ ਜਦੋਂ ਸਰਕਾਰੀ ਦਸਤਿਆਂ ਦਾ ਨੁਕਸਾਨ ਹੋ ਜਾਂਦਾ ਸੀ ਤਾਂ ਉਹ ਗਿਣਤੀ ਬਰਾਬਰ ਕਰਨ ਲਈ ਆਮ ਲੋਕਾਂ ਨੂੰ ਹੀ ਮਾਰ ਦਿਆ ਕਰਦੇ ਸਨ। ਪਹਿਲ ਦੇ ਤੌਰ 'ਤੇ ਮੁਕਾਬਲੇ ਵਾਲੀ ਥਾਂ ਤੋਂ ਫੜੇ ਗਏ ਬੰਦਿਆਂ ਨੂੰ ਜਾਂ ਫਿਰ ਪਹਿਲੇ ਤੋਂ ਹੀ ਹਿਰਾਸਤ ਵਿੱਚ ਬੰਦ ਖਾੜਕੂਆਂ ਦੇ ਸਮਰਥਕਾਂ ਨੂੰ ਮਾਰ ਦਿੱਤਾ ਜਾਂਦਾ ਸੀ। ਜੇ ਇਹਨਾਂ ਵਿੱਚੋਂ ਕੋਈ ਨਾ ਮਿਲੇ ਤਾਂ ਫਿਰ ਜੋ ਕੋਈ ਵੀ ਖਾੜਕੂਆਂ ਪੱਖੀ ਹੋਵੇ ਜਾਂ ਉਹੋ ਜਿਹਾ ਦਿਸਦਾ ਹੋਵੇ, ਉਸ ਨੂੰ ਵੀ ਮਾਰ ਦਿੰਦੇ ਸਨ। ਇੱਕ ਥਾਂ ਕੁਝ ਬਿਹਾਰੀ ਭਈਏ ਹਿਰਾਸਤ ਵਿੱਚ ਸਨ, ਉਹਨਾਂ ਨੂੰ ਵੀ ਪੁਲਸੀਆਂ ਨੇ ਮਾਰ ਦਿੱਤਾ। ਇੱਕ ਜਗ੍ਹਾ ਦੋ ਮੁਸਲਮਾਨ ਗੁੱਜਰਾਂ ਨੂੰ ਵੀ ਚੁੱਕ ਕੇ ਮਾਰ ਦਿੱਤਾ ਗਿਆ। ਇੱਕ ਹੋਰ ਥਾਂ ਪੁਲਿਸ ਨੇ ਬੱਕਰੀਆਂ ਚਾਰਨ ਵਾਲਿਆਂ ਨੂੰ ਮਾਰ ਦਿੱਤਾ। ਮੈਨੂੰ ਇੱਕ ਪੁਲਿਸ ਅਫਸਰ ਨੇ ਦੱਸਿਆ ਸੀ ਕਿ ਉਸ ਵਕਤ ਉਹਨਾਂ ਦੇ ਮਹਿਕਮੇ ਦੀ ਹਾਲਤ ਇੰਨੀ ਮਾੜੀ ਸੀ ਕਿ ਅੰਮ੍ਰਿਤਸਰ ਵਿੱਚ ਪੁਲਿਸ ਨੇ ਕੁਝ ਮੰਗਤਿਆਂ ਨੂੰ ਗੱਡੀ ਵਿੱਚ ਬਿਠਾਇਆ ਤੇ ਉਹਨਾਂ ਨੂੰ ਖਾੜਕੂ ਕਹਿ ਕੇ ਮਾਰ ਦਿੱਤਾ ਅਤੇ ਇਨਾਮ ਲੈ ਲਿਆ। ਸੋ ਗੁਰੂ ਪਿਆਰਿਓ, ਇਹ ਸੀ ਪਹਿਲਾ ਪਾਠ ਗੋਲੀਬਾਰੀ ਦੀ ਮਾਰ ਹੇਠ। ਤੇ ਉਸ ਸਮੇਂ ਪੁਲਿਸ ਮਹਿਕਮੇ ਦੀ ਵੀ ਹਾਲਤ ਇੰਨੀ ਬਦਤਰ ਸੀ, ਇੰਨੇ ਜ਼ਿਆਦਾ ਲਾਲਚੀ ਤੇ ਲੋਭੀ ਹੋ ਚੁੱਕੇ ਸਨ ਉਸ ਟਾਈਮ ਲੋਕ ਕਿ ਆਪਣੇ ਤਮਗਿਆਂ ਵਾਸਤੇ, ਸਰਕਾਰੀ ਮੈਡਲਾਂ ਵਾਸਤੇ ਤੇ ਪ੍ਰਮੋਸ਼ਨਾਂ ਵਾਸਤੇ ਆਮ ਭਿਖਾਰੀਆਂ ਤੱਕ ਨੂੰ ਵੀ ਮਾਰ ਦਿਆ ਕਰਦੇ ਸਨ ਤੇ ਉਹਨਾਂ ਵਾਸਤੇ ਸਿਰਫ ਇੱਕ ਖੇਡ ਬਣ ਚੁੱਕੀ ਸੀ। ਸੋ ਇਸ ਤਰੀਕੇ ਮਾਰੇ ਗਏ ਲੋਕਾਂ ਨੂੰ ਵੀ ਸਾਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਸੋ ਗੁਰੂ ਪਿਆਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਆ ਜੇ ਤੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰਿਆ ਜੇ। ਕਿਰਪਾ ਕਰੋ, ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।